ਲਾਈਵ ਹੋਣ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੱਤਿਆਂ ਨੂੰ ਅੱਗ ਤੇ ਅਧਿਕਾਰੀਆਂ ਦੀ ਲਾਪਰਵਾਹੀ। ਅੱਜ ਕੱਲ੍ਹ ਦਰੱਖਤਾਂ ਦੀ ਜਾਨ ਦਾ ਖੌਅ ਬਣ ਰਹੀ ਹੈ ਤੇ ਲਗਾਤਾਰ ਦਰੱਖਤ ਝੁਲਸ ਰਹੇ ਆ। ਤਾਜ਼ਾ ਘਟਨਾ Faridkot ਵਿੱਚ ਹੋਈਆਂ। ਸੀਰ ਸੁਸਾਇਟੀ ਜਿਹੜੀ ਦਰੱਖਤਾਂ ਨੂੰ ਬਚਾਉਣ ਲਈ ਲੱਗੀ ਹੋਈ ਹੈ, ਉਹਨਾਂ ਦੇ ਅਨੁਸਾਰ ਇਸ ਹਫ਼ਤੇ ਕਈ ਘਟਨਾਵਾਂ ਹੋਈਆਂ ਜਿਨ੍ਹਾਂ ਵਿੱਚ ਦਰੱਖਤ ਲਗਾਤਾਰ ਝੁਲਸ ਰਹੇ ਆ, ਪਰ ਪ੍ਰਸ਼ਾਸਨ ਦਾ ਰਵੱਈਆ, ਅਧਿਕਾਰੀਆਂ ਦਾ ਰਵੱਈਆ ਸਿਰਫ ਟਾਲੇ ਵਾਲਾ ਹੀ ਆ। ਆਓ ਨਾਲ ਦੀ ਨਾਲ ਤੁਹਾਨੂੰ ਤਾਜ਼ਾ ਘਟਨਾ ਦਿਖਾਈ ਚੱਲਦੇ ਹਾਂ ਤੇ ਨਾਲ ਦੀ ਨਾਲ ਸੀਰ ਦੇ ਆਗੂ ਸੰਦੀਪ ਅਰੋੜਾ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਇਹ ਜਿਹੜੀ ਸਾਰੀ ਸਥਿਤੀ ਹੈ ਉਹ ਕਿਸ ਤਰ੍ਹਾਂ ਬਣੀ ਹੋਈ ਆ ਤੇ ਪ੍ਰਸ਼ਾਸਨ ਦਾ ਹੁਣ ਤੱਕ ਦਾ ਰਵੱਈਆ ਕੀ ਰਿਹਾ ਹੈ।
ਇਹ ਸਰ ਕੱਲ ਸ਼ਾਮ ਸਾਦਕ ਰੋਡ ਤੇ ਇੰਪਰੂਵਮੈਂਟ ਟਰਸਟ ਦੀ ਜਿਹੜੀ ਗਿਆਨੀ ਜੈਲ ਸਿੰਘ ਐਵਨਿਊ ਮਾਰਕੀਟ ਹੈ, ਉਹਦੇ ਸਾਹਮਣੇ ਬਿਲਕੁਲ ਮੈਡੀਕਲ ਦੀ ਕੰਧ ਦੇ ਓਪੋਜਿਟ ਸਾਈਡ ਤੇ ਲੱਗੀ ਸੀਗੀ ਤੇ ਇੱਥੇ ਅਕਸਰ ਹੀ ਵੇਖਿਆ ਜਾਂਦਾ ਵੀ ਜੋ ਸਾਹਮਣੇ ਮਾਰਕੀਟ ਬਣੀ ਆ, ਉੱਥੋਂ ਲੋਕੀ ਸਮਾਨ ਲੈ ਕੇ ਖਾ ਪੀ ਲੈਂਦੇ ਆ ਤੇ ਫਿਰ ਪੋਲੀਥੀਨ ਜਾਂ ਹੋਰ ਰੈਪਰਸ ਆ, ਉਹ ਸੜਕ ਦੇ ਕਿਨਾਰੇ ਤੇ ਹੀ ਸਿੱਟ ਦਿੰਦੇ ਆ।
ਜੀ।
ਤੇ ਇਹਨਾਂ ਦਿਨਾਂ ਵਿੱਚ ਪੱਤਝੜ ਹੋਣ ਕਰਕੇ ਪੱਤੇ ਡਿੱਗੇ ਹੋਏ ਸੀਗੇ ਤੇ ਉਹ ਕਿਸੇ ਨੇ ਪੱਤੇ ਜਾਂ ਹਨਾ ਗੰਦ ਪਿੱਲ ਚੁਕਾਉਣ ਦੀ ਬਜਾਏ ਉਹਨੂੰ ਅੱਗ ਲਗਵਾ ਦੀ।
ਜੀ
ਹੋ ਸਕਦਾ ਕਿਸੇ ਉੱਥੇ ਦੇ ਰਹਿਣ ਵਾਲੇ ਜਾਂ ਦੁਕਾਨਦਾਰ ਦਾ ਹੋਵੇ ਕੰਮ, ਇਹ ਵੀ ਹੋ ਸਕਦਾ ਕਿਸੇ ਸਫਾਈ ਕਰਮਚਾਰੀ ਨੇ ਕੀਤਾ ਹੋਵੇ।
ਦਰੱਖਤਾਂ ਦਾ ਵੀ ਕੋਈ ਨੁਕਸਾਨ ਹੋਇਆ?
ਹਾਂਜੀ, ਦਰਖਤ ਸਰ ਕਾਫੀ ਸੀ, ਸੁਖਚੈਨ ਦੇ ਦਰਖਤ ਲੱਗੇ ਹੋਏ ਸੀਗੇ 8-10 ਜੀ, ਉਹ ਝੁਲਸ ਗਏ ਇੱਕ ਵਾਰੀ ਤਾਂ ਜੀ। ਤੇ ਪਾਣੀ ਪਵਾਇਆ ਅੱਜ ਜੀ, ਜੇ ਸ਼ਾਇਦ ਹਰੇ ਹੋ ਜਾਣ ਤਾਂ ਜੀ।
ਇਹ ਅਕਸਰ ਹੀ ਹੁੰਦੀਆਂ ਘਟਨਾਵਾਂ Faridkot ਦੇ ਵਿੱਚ ਇਸ ਤਰ੍ਹਾਂ ਦੀਆਂ। ਕੋਈ ਕੀ ਲੱਗਦਾ ਪ੍ਰਸ਼ਾਸਨ ਕੋਈ ਕਰਦਾ ਕਾਰਵਾਈ ਕਿ ਨਹੀਂ? ਤੁਸੀਂ ਸ਼ਿਕਾਇਤ ਕਰਦੇ ਰਹਿੰਦੇ ਆ?
ਨਹੀਂ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਪਿੱਛੇ ਜੇ ਡੀਸੀ ਮੈਡਮ ਸੀਗੇ ਰੂਹੀ ਦੁੱਗ, ਉਹਨਾਂ ਨੇ ਕਮੇਟੀ ਵੀ ਬਣਾਈ ਸੀ ਜੀ, ਚਲਾਨ ਵੀ ਕਟਵਾਏ ਸੀਗੇ, ਪਰੰਤੂ ਇਹਦੇ ਵਾਸਤੇ ਕੋਈ ਕਾਰਗਰ ਪਾਲਿਸੀ ਨਹੀਂ ਬਣੀਗੀ। ਅਸਲ 'ਚ ਚਾਹੀਦਾ ਤਾਂ ਹੈ ਵੀ ਇਹਨਾਂ ਪੱਤਿਆਂ ਦਾ ਸਹੀ ਡਿਸਪੋਜ਼ ਹੋਣਾ ਚਾਹੀਦਾ, ਉਹਦੇ ਤੋਂ ਰੇਹ ਬਣ ਸਕਦੀ ਹੈ, ਬਹੁਤ ਹੀ ਉੱਚ ਦਰਜੇ ਦੀ ਖਾਦ ਬਣਦੀ ਆ, ਜਿਹੜੀਆਂ ਆਮ ਖਾਦਾਂ ਨਾਲੋਂ ਵੱਧ ਤਾਕਤਵਰ ਹੁੰਦੀ ਆ, ਫਸਲਾਂ ਨੂੰ ਬੂਟਿਆਂ ਨੂੰ ਫਾਇਦੇਮੰਦ ਹੁੰਦੀ, ਪਰੰਤੂ ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਕੋਈ ਕਾਰਵਾਈ ਕੀਤੀ ਨਹੀਂ ਜਾ ਰਹੀ ਜੀ।
ਕੀ ਰੁਖ ਕੀ ਹੁੰਦਾ ਪ੍ਰਸ਼ਾਸਨ ਦਾ ਜਦੋਂ ਤੁਸੀਂ ਸ਼ਿਕਾਇਤ ਲੈ ਕੇ ਜਾਂਦੇ ਇਸ ਤਰ੍ਹਾਂ ਦੀ?
ਟਾਲਾ ਹੀ ਹੁੰਦਾ ਜੀ, ਕਰ ਦਿੰਦੇ ਆ ਜੀ, ਚਲਾਨ ਕੱਟ ਦਿੰਦੇ ਆ, ਪਰੰਤੂ ਕੋਈ ਕਾਰਗਰ ਨਤੀਜਾ ਨਹੀਂ ਨਿਕਲ ਰਿਹਾ ਗਾ। ਅਸਲ 'ਚ ਚਾਹੀਦਾ ਤਾਂ ਹੈ ਭਾਵੇਂ ਨਗਰ ਕੌਂਸਲ ਵੱਲੋਂ ਜਾਂ ਡਿਪਟੀ ਕਮਿਸ਼ਨਰ ਦੇ ਜਾਂ ਐਮਐਲਏ ਦੇ ਪਹਿਲ ਕਦਮੀ ਦੇ ਆਧਾਰ ਤੇ ਕੋਈ ਨਾ ਕੋਈ ਹਨਾ ਇਹਨੂੰ ਡਿਸਪੋਜ਼ ਕਰਨ ਦਾ ਵਧੀਆ ਤਰੀਕਾ ਬਣਾਇਆ ਜਾਵੇ, ਖਾਦ ਬਣਾਈ ਜਾਵੇ। ਕਈ ਸ਼ਹਿਰਾਂ 'ਚ ਜਿਵੇਂ ਅਬੋਹਰ ਵਾਲੀ ਸਾਈਡ ਆ, ਉਹ ਇਹਨਾਂ ਪੱਤਿਆਂ ਤੋਂ ਖਾਦ ਬਣਾ ਰਹੇ ਆ ਬਹੁਤ ਵਧੀਆ ਤਰੀਕੇ ਨਾਲ, ਪਰੰਤੂ ਆਪਣੇ ਨਹੀਂ ਕੁਛ ਨਿਕਲ ਰਿਹਾ ਗਾ।
ਇਹਨਾਂ ਦਿਨਾਂ 'ਚ ਪੱਤਝੜ ਤੋਂ ਬਾਅਦ ਜਿਹੜੇ ਪੱਤੇ ਡਿੱਗੇ ਆ ਤੇ ਇਸ ਤਰ੍ਹਾਂ ਅੱਗ ਲਾਉਣ ਦੀਆਂ ਹੋਰ ਕਿੰਨੀਆਂ ਘਟਨਾਵਾਂ ਆਈਆਂ ਸਾਹਮਣੇ?
ਇਸੇ ਹਫਤੇ 'ਚ ਤਿੰਨ ਚਾਰ ਆ ਗਈਆਂ ਜੀ, ਤੇ ਹੁਣ ਅਸਲ 'ਚ ਪੱਤੇ ਜ਼ਿਆਦਾ ਡਿੱਗੇ ਆ ਤੇ ਹੁਣ ਵਧਣਗੀਆਂ ਵੀ ਅੱਗੋਂ ਜੀ। ਤੇ ਇਹ ਮੈਡਮ ਰੂਹੀ ਦੁੱਗ ਨੇ ਇੱਕ ਚਿੱਠੀ ਵੀ ਸਰਕੂਲਰ ਜਾਰੀ ਕੀਤਾ ਸੀਗਾ ਵੀ ਇਹਦੇ ਤੇ ਪੂਰਨ ਤੌਰ ਤੇ ਪਾਬੰਦੀ ਹੈ, ਖਾਸ ਕਰਕੇ ਸਰਕਾਰੀ ਅਦਾਰਿਆਂ ਦੇ ਅੰਦਰ ਆਮ ਹੀ ਲੱਗਦੀ ਹੈ ਜੀ। ਤੇ ਉਦੋਂ 1-2 ਸਾਲ ਤੋਂ ਥੋੜਾ ਜਿਹਾ ਕੰਟਰੋਲ ਰਿਹਾ ਸੀਗਾ, ਪਰ ਹੁਣ ਫੇਰ ਉਵੇਂ ਚੱਲ ਪਿਆ ਕੰਮ ਜੀ। ਜੇ ਹੁਣ ਆਪਾਂ ਮਿੰਨੀ ਸੈਕਟਰੀਏਟ ਵਿੱਚ ਵੀ ਵੇਖੀਏ, ਦੋ ਤਿੰਨ ਥਾਵਾਂ ਤੇ ਪੱਤਿਆਂ ਦੀ ਰੂੜੀ ਲੱਗੀ ਹੋਈ ਹੈ ਜੀ। ਉਹ ਵੀ ਵਾਰ-ਵਾਰ ਕਹਿ ਕੇ ਚੁਕਵਾਉਣੀ ਪੈਂਦੀ, ਹਾਲਾਂਕਿ ਸਾਰਾ ਜਿਹੜਾ ਪ੍ਰਸ਼ਾਸਨਿਕ ਅਮਲਾ ਉੱਥੋਂ ਗੁਜ਼ਰਦਾ, ਉੱਥੇ ਹੀ ਰਹਿੰਦਾ ਸਾਰੀ ਦਿਹਾੜੀ। ਤੇ ਇਹਦੇ ਸੰਬੰਧੀ ਨਾ ਕੋਈ ਨਾ ਕੋਈ ਨਗਰ ਕੌਂਸਲ, ਬਾਗਬਾਨੀ ਜਾਂ ਐਗਰੀਕਲਚਰ ਵਿਭਾਗ ਨੂੰ ਮਿਲ ਜੁਲ ਕੇ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ। ਸੌਖਾ ਜਿਹਾ ਤਰੀਕਾ, ਵੱਡੇ ਵੱਡੇ ਟੋਏ ਪੱਟੇ ਜਾਣ ਜੇਸੀਬੀ ਨਾਲ, ਜੇਸੀਬੀ ਵੀ ਨਗਰ ਕੌਂਸਲ ਕੋਲ ਹੈ, ਮੁਲਾਜ਼ਮ ਵੀ ਹਨ, ਤੇ ਉਹਨਾਂ ਪੱਤਿਆਂ ਨੂੰ ਉਂਝ ਵੀ ਡੰਪ ਤੇ ਸਿੱਟਣ ਜਾਂਦੇ ਆ ਟਰਾਲੀਆਂ ਭਰ ਭਰ ਕੇ, ਤੇ ਉੱਥੇ ਕੀਤਾ ਜਾਵੇ, ਟੋਇਆਂ ਦੇ ਵਿੱਚ ਸਿੱਟਿਆ ਜਾਵੇ, ਉਹ 5-6 ਮਹੀਨੇ ਵਿੱਚ ਬਿਨਾਂ ਕਿਸੇ ਤਰੱਦਦ ਦੇ ਖਾਦ ਬਣ ਜਾਂਦੀ ਹੈ।